ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਜੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ YouTube channel Dandiwal ਚੁਰਾਨਵੇਂ ਚੁਤਾਲੀ ਤੇ। ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਟਾਈਮ ਜਿਹੜਾ ਹੈਗਾ ਇੱਥੇ ਸਵੇਰ ਸਾਢੇ ਅੱਠ ਦਾ ਹੋ ਚੁੱਕਿਆ ਜੀ। ਤੇ ਕੰਮ ਧੰਦੇ ਦੀ ਗੱਲ ਕਰੀਏ, ਕੰਮ ਧੰਦੇ ਜਿਹੜੇ ਆਪਾਂ ਲਗਭਗ ਕਰ ਲਏ ਆ ਜੀ, ਹਨਾ। ਪਸ਼ੂਆਂ ਦਾ ਗੋਹਾ ਕੂੜਾ ਜਿਹੜਾ ਉਹ ਨਿਬੜ ਗਿਆ ਤੇ ਪਸ਼ੂ ਨਮਾ ਧਮਾ ਕੇ ਆਪਾਂ ਬਾਹਰ ਬੰਨ੍ਹ ਦਿੱਤੇ ਨੇ ਜੀ। ਤੇ ਬਸ ਇੱਕ ਧਾਰ ਜ਼ਰੂਰ ਰਹਿੰਦੀ ਹੈ, ਮੱਝ ਆਪਣੀ ਹਜੇ ਨਹੀਂ ਮਿਲੀ ਹੈਗੀ ਗੀ, ਤਾਂ ਕਰਕੇ ਆਪਣੀ ਧਾਰ ਹੈ ਜਿਹੜੀ ਉਹ ਕੱਢਣ ਵਾਲੀ ਰਹਿੰਦੀ ਹੈਗੀ। ਤੇ ਆਪਾਂ ਵਿੱਚ ਦੀ ਦੇਖਦੇ ਹਾਂ, ਧਾਰ ਕੱਢ ਕੇ ਲਿਆਉਣੀ ਹੋਊਗੀ। ਤੇ ਕੱਪੜੇ ਜਿਹੜੇ ਅੱਜ ਬਹੁਤ ਜ਼ਿਆਦਾ ਸੀਗੇ ਜੀ, ਦੋ ਦਿਨਾਂ ਦੇ ਕੱਪੜੇ ਸੀਗੇ। ਤੇ ਕੱਲ੍ਹ ਨਾ ਪਤਾ ਕੀ ਹੋਇਆ, ਕੱਪੜੇ ਇਕੱਠੇ ਕਰਕੇ ਤਾਂ ਰੱਖ ਲਏ, ਤੇ ਕੱਪੜੇ ਇਕੱਠੇ ਕਰਕੇ ਮੈਂ ਉਸ ਤੋਂ ਬਾਅਦ ਮੈਂ ਲਾਉਣ ਲੱਗ ਗਈ ਜੀ ਪੋਚੇ ਪੂਚੇ। ਤੇ ਕਿਉਂਕਿ ਜੀ ਮੌਸਮ ਵੀ ਹਵਾ ਜੀ ਚੱਲ ਰਹੀ ਸੀ ਤੇ ਮੈਨੂੰ ਇਹ ਹੋ ਗਿਆ, ਮੈਂ ਕਿਹਾ ਵੀ ਚੱਲ ਅੱਜ ਤਾਂ ਹਵਾ ਜੀ ਚੱਲਦੀ ਹੈ ਤੇ ਆਪਾਂ ਕੱਪੜੇ ਬਾਅਦ ਦੇ ਵਿੱਚ ਧੋ ਲਾਂਗੇ, ਹਨਾ। ਤੇ ਚਲੋ ਵਧੀਆ ਗੱਲ ਹੋ ਗਈ ਜੀ, ਆਪਾਂ ਪੋਚੇ ਲਾ ਲਏ, ਹਨਾ। ਉਸ ਤੋਂ ਬਾਅਦ ਪੋਚੇ ਲਾ ਕੇ ਹਟੀ, ਹਜੇ ਪੌਣੇ ਕੁ ਦਸ ਹੀ ਹੋਏ ਸੀ ਤੇ ਆਪਣੇ ਆ ਗਏ ਜੀ ਰਿਸ਼ਤੇਦਾਰ। ਤੇ ਰਿਸ਼ਤੇਦਾਰ ਫਿਰ ਤੁਹਾਨੂੰ ਪਤਾ ਹੀ ਹੈ ਜੀ, ਹਨਾ, ਫਿਰ ਚਾਹ ਪਾਣੀ ਦਾ ਹੋ ਜਾਂਦਾ, ਫਿਰ ਅਗਲੇ ਕੋਲ ਬੈਠਣਾ ਵੀ ਪੈਂਦਾ, ਹਨਾ। ਜੇ ਨਹੀਂ ਬਹਿੰਦੇ ਫਿਰ ਐਂ ਹੋ ਜਾਂਦਾ ਵੀ ਕੰਮ ਦੀਆਂ ਲੱਦੀਆਂ ਨੇ, ਹਨਾ, ਕੋਈ ਕੋਲੇ ਨਹੀਂ ਬਹਿੰਦਾ ਹੈਗਾ, ਤੇ ਤਾਂ ਕਰਕੇ ਫਿਰ ਅਗਲੇ ਦੇ ਕੋਲੇ ਬੈਠਣਾ ਵੀ ਪੈਂਦਾ ਜੀ, ਹਨਾ। ਤੇ ਫਿਰ ਆਪਾਂ ਕੱਪੜੇ ਜਿਹੜੇ ਚੱਕ ਦਿੱਤੇ ਸੀ, ਕੱਪੜੇ ਫਿਰ ਮੈਂ ਨਹੀਂ ਧੋਤੇ ਹੈਗੇ ਗੇ। ਤੇ ਕਿਉਂਕਿ ਜੀ ਰਿਸ਼ਤੇਦਾਰ ਵੀ ਤਾਂ ਕੰਮ ਛੱਡ ਕੇ ਆਉਂਦਾ, ਹਨਾ, ਕਿਹੜਾ ਕਿਸੇ ਤੋਂ ਘਰਾਂ ਦੇ ਵਿੱਚ ਨਿਕਲੀਦਾ ਗਾ, ਅੱਜ ਕੱਲ੍ਹ ਦੇ ਕੰਮ ਹੀ ਅਜਿਹੇ ਨੇਗੇ, ਆਪਾਂ ਕਿੰਨਾ ਕੁ ਕਿਤੇ ਜਾਂਦੇ ਹੈਗੇ। ਤੇ ਤਾਂ ਕਰਕੇ ਜਦੋਂ ਕੋਈ ਵੀ ਆਉਂਦਾ, ਹਨਾ, ਤਾਂ ਉਹ ਆਪਾਂ ਨੂੰ ਅਗਲੇ ਦੀ ਕਦਰ ਕਰਨੀ ਚਾਹੀਦੀ ਆ। ਤੇ ਕੰਮ ਧੰਦੇ ਤਾਂ ਰੋਜ਼ ਹੀ ਕਰਨੇ ਹੁੰਦੇ ਨੇਗੇ। ਤੇ ਫਿਰ ਆਪਾਂ ਲੀੜੇ ਇੱਥੇ ਜਿਹੜੇ ਹੈਗੇ ਤਾਂ ਕਰਕੇ ਅੱਜ ਜ਼ਿਆਦਾ ਨੇ ਜੀ, ਹਨਾ। ਤੇ ਲੀੜੇ ਕਿੰਨੇ ਵੀ ਹੋਣ ਆਪਾਂ ਹਮੇਸ਼ਾ ਹੱਥੀਂ ਧੋਂਦੇ ਹੈਗੇ, ਕਦੇ ਵੀ ਆਪਾਂ ਮਸ਼ੀਨ ਨਹੀਂ ਵਰਤੀ ਹੈਗੀ ਗੀ। ਤੇ ਕੱਪੜੇ ਇੱਥੇ ਦੋ ਦਿਨਾਂ ਦੇ ਅੱਧੇ ਤਾਂ ਮੈਂ ਧੋ ਲਏ ਜੀ, ਅੱਧੇ ਦੇਖੋ ਫਿਰ ਵੀ ਕਿੰਨੇ ਪਏ ਆ, ਹਜੇ ਅੱਧੇ ਇਕੱਠੇ ਕਰੇ ਪਏ, ਅੱਧੇ ਮੈਂ ਧੋ ਦਿੱਤੇ ਨੇਗੇ। ਤੇ ਬਾਕੀ ਹਨਾ ਮਸ਼ੀਨ ਦੀ ਗੱਲ ਕਰ ਰਹੇ ਸੀ ਆਪਾਂ, ਮਸ਼ੀਨ ਅਸੀਂ ਕਦੇ ਵੀ ਨਹੀਂ ਵਰਤੀ ਜੀ, ਹਨਾ। ਦੋਨਾਂ ਭੈਣਾਂ ਨੂੰ ਸਾਨੂੰ ਆਦਤ ਹੀ ਹੈ, ਅਸੀਂ ਹਮੇਸ਼ਾ ਜਿਹੜੇ ਲੀੜੇ ਹੱਥੀਂ ਧੋਣੇ ਹੈਗੇ। ਤੇ ਸਿਆਲਾਂ ਦੇ ਵਿੱਚ ਮਸ਼ੀਨ ਜ਼ਰੂਰ ਵਰਤਦੇ ਹਾਂ ਜੀ, ਉਹ ਵੀ ਲੀੜੇ ਧੋਣ ਲਈ ਨਹੀਂ, ਸਿਰਫ ਸੁਕਾਉਣ ਦੇ ਲਈ। ਤੇ ਦੋ ਮਹੀਨੇ ਉਦੋਂ ਅਸੀਂ ਲੀੜੇ ਸੁਕਾਉਣੇ ਆ, ਉਦੋਂ ਅਸੀਂ ਮਸ਼ੀਨ ਆ ਜਿਹੜੀ ਚੱਕ ਕੇ ਬਾਹਰ ਰੱਖ ਲੈਂਦੇ ਹੁੰਦੇ ਹਾਂ। ਤੇ ਜਿੱਥੋਂ ਹਨਾ ਗਰਮੀਆਂ ਸਟਾਰਟ ਹੋ ਜਾਂਦੀਆਂ ਨੇ ਤੇ ਉੱਥੋਂ ਹੀ ਅਸੀਂ ਜਿਹੜਾ ਗਾ ਮਸ਼ੀਨ ਅੰਦਰ ਰੱਖ ਦਿੰਦੇ ਹੁੰਦੇ ਹਾਂ। ਨਾਲ ਤਾਂ ਜੀ ਹੈ ਨਾ ਐਵੇਂ ਹੁੰਦਾ ਵੀ ਖਰਾਬ ਨਹੀਂ ਹੁੰਦੀ, ਕਿਉਂਕਿ ਜਦੋਂ ਵਰਤਣੀ ਨਹੀਂ ਹੈ ਨਾ ਪਈ ਚੀਜ਼ ਤਾਂ ਫਿਰ ਧੁੱਪ ਦੇ ਵਿੱਚ ਬਾਹਰ ਖਰਾਬ ਹੀ ਹੁੰਦੀ ਹੈ। ਅਤੇ ਬਾਕੀ ਇਹ ਨਹੀਂ ਜੀ ਵੀ ਵੇਲਾ ਕੁਵੇਲਾ ਹੈ ਨਾ ਜਾਂ ਵੀ ਲੀੜੇ ਧੋਤੇ ਨਹੀਂ ਜਾਂਦੇ ਟਾਈਮ ਸਿਰ, ਸ਼ਾਇਦ ਇਸੇ ਟਾਈਮ ਹੀ ਜਿਹੜਾ ਮਸ਼ੀਨ ਵਰਤਦੇ ਉਹ ਧੋ ਰਹੇ ਆ ਕੱਪੜੇ ਹੈ ਨਾ, ਉਸੇ ਟਾਈਮ ਹੀ ਜਿਹੜਾ ਗਾ ਆਪਾਂ ਧੋ ਰਹੇ ਹਾਂ ਕੱਪੜੇ। ਅਤੇ ਮੈਨੂੰ ਤਾਂ ਹੱਥੀਂ ਕੱਪੜੇ ਧੋਣੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਜੀ ਹੈ ਨਾ। ਥੋੜ੍ਹੀ ਜਿਹੀ ਸਰਫ ਪਾ ਲਈ ਅਤੇ ਹੁਣ ਦੇਖੋ ਪਹਿਲਾਂ ਆਪਾਂ ਗਲੇ 'ਤੇ ਲਾਈ, ਉਹਨੂੰ ਚੰਗੀ ਤਰ੍ਹਾਂ ਮਸਲ ਲਿਆ ਹੈ ਨਾ, ਫਿਰ ਆਪਾਂ ਬਾਹਾਂ 'ਤੇ ਲਾਈ, ਬਾਹਾਂ ਨੂੰ ਮਸਲ ਲਿਆ। ਅਤੇ ਜਿੱਥੇ ਜਿੱਥੇ ਆਪਾਂ ਨੂੰ ਮੈਲ ਜ਼ਿਆਦਾ ਲੱਗਦੀ ਹੈ ਨਾ, ਉੱਥੇ ਉੱਥੇ ਮਸਲ ਕੇ ਅੱਡੋ ਅੱਡ ਸਾਬਣ ਲਾ ਕੇ ਅਤੇ ਚੰਗੀ ਤਰ੍ਹਾਂ ਜਿਹੜਾ ਮਸ ਲਿਆ ਜਾਂਦਾ। ਅਤੇ ਮਸ਼ੀਨ ਦੇ ਵਿੱਚ ਕਿੰਨੀ ਵੀ ਆਪਾਂ ਸਰਫ ਪਾ ਲਈਏ ਹੈ ਨਾ, ਕਿੰਨੀ ਵੀ ਮਹਿੰਗੀ ਸਰਫ ਲਿਆ ਵੀ, ਪਰ ਉਹ ਗੱਲ ਨਹੀਂ ਬਣਦੀ ਜੀ ਹੈ ਨਾ। ਅਤੇ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਮੈਨੂੰ ਮਸ਼ੀਨ ਦੇ ਵਿੱਚੋਂ ਕੱਪੜੇ ਕੱਢਣ ਦੀ। ਅਤੇ ਬਾਕੀ ਕਾਲਰ ਹੋ ਗਏ, ਕਫਾਂ ਹੋ ਗਈਆਂ, ਨਹੀਂ ਨਿਖਰਦੀਆਂ ਜੀ ਹੈ ਨਾ, ਉਹ ਵੀ ਤਾਂ ਹੱਥੀਂ ਮਸਲਣੇ ਪੈਂਦੇ ਆ, ਟਾਈਮ ਤਾਂ ਜਿਹੜਾ ਉਨਾ ਹੀ ਲੱਗਦਾ ਗਾ। ਅਤੇ ਦੇਖੋ ਜੀ ਕੱਪੜੇ ਹੁਣ ਦੋ ਦਿਨਾਂ ਦੇ ਫਿਰ ਵੀ ਆਪਾਂ ਮਸ਼ੀਨ ਨਹੀਂ ਵਰਤੀ ਹੈ ਨਾ। ਅਤੇ ਹੱਥੀਂ ਕੱਪੜੇ ਧੋਣ, ਅੱਗੇ ਬੁੜੀਆਂ ਹੱਥੀਂ ਕੱਪੜੇ ਧੋਂਦੀਆਂ ਜੀ, ਵਧੀਆ ਤੰਦਰੁਸਤ ਰਹਿੰਦੀਆਂ ਹੈ ਨਾ, ਵਧੀਆ। ਅਤੇ ਉਸੇ ਤਰ੍ਹਾਂ ਹੀ ਆਪਾਂਗੇ, ਮੈਨੂੰ ਕਦੇ ਵੀ ਦਿੱਕਤ ਨਹੀਂ ਆਈ ਜੀ ਹੈ ਨਾ। ਕਿੰਨੇ ਕੱਪੜੇ ਹੋਣ ਅਸੀਂ ਹੱਥੀਂ ਧੋਣੇ ਹੈਗੇ, ਚਾਹੇ ਦੋ ਦਿਨਾਂ ਦੇ ਇਕੱਠੇ ਹੋ ਜਾਣ, ਚਾਹੇ ਤਿੰਨ ਦਿਨ, ਬਹੁਤ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਜੇ ਪਾਣੀ ਖੁੱਲ੍ਹਾ ਗਾ ਹੈ ਨਾ, ਵਧੀਆ ਖੁੱਲ੍ਹੇ ਕੱਪੜੇ ਧੋਣੇ। ਬਾਕੀ ਇਕੱਲੇ ਇਕੱਲੇ ਧੋ ਲੈਂਦੇ ਹੁੰਦੇ ਹਾਂ। ਹੁਣ ਕਿਸੇ ਦੇ ਘੱਟ ਮੈਲੇ ਹੁੰਦੇ ਆ, ਹੁਣ ਏਕਮ ਦੇ ਘੱਟ ਮੈਲੇ ਹੁੰਦੇ ਆ, ਕਿਉਂਕਿ ਜੀ ਵੱਡਾ ਹੋ ਗਿਆ ਹੈ ਨਾ, ਬਹੁਤ ਘੱਟ ਰੇਤੇ 'ਚ ਖੇਡਦਾ। ਹੁਣ ਪਹਿਲਾਂ ਮੈਂ ਉਹਦੇ ਧੋਤੇ ਅਤੇ ਇਸ ਤੋਂ ਬਾਅਦ ਹੁਣ ਉਹਦੇ ਡੈਡੀ ਦੇ ਜਿਹੜੇ ਖੇਤ ਵਾਲੇ ਜ਼ਿਆਦਾ ਮੈਲੇ ਉਹ ਧੋ ਰਹੀ ਹਾਂ। ਅਤੇ ਐਂ ਅੱਡੋ ਅੱਡ ਜੇ ਧੋਤੇ ਜਾਂਦੇ ਆ ਹੈ ਨਾ, ਵਧੀਆ ਇੱਕ ਦੂਜੇ ਦੇ ਵਿੱਚ ਨਹੀਂ ਉਹ ਹੁੰਦਾ ਗਾ। ਅਤੇ ਬਾਕੀ ਮੈਨੂੰ ਇੱਕ ਗੱਲ ਹੋਰ ਮਸ਼ੀਨ ਦੀ ਬਹੁਤ ਉਹ ਲੱਗਦੀ ਹਾਂ, ਕਈ ਵਾਰ ਹੁਣ ਆਪਣੇ ਕੋਲ ਸਰਫ ਪਾਈ ਹੁੰਦੀ ਹੈ ਜੀ ਹੈ ਨਾ, ਅਤੇ ਸਰਫ ਪਾਈ ਹੁੰਦੀ ਆਪਾਂ ਕੀ ਕਰਦੇ ਹਾਂ ਨਾ, ਇਹ ਹਰੇਕ ਘਰ ਦਾ ਹੋਊਗਾ, ਤੁਸੀਂ ਦੱਸ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਹੁਣ ਤੌਲੀਏ ਆ ਸਾਰੇ ਟੱਬਰ ਅੱਡੋ ਅੱਡ ਰੱਖਦਾ ਹੈ ਨਾ ਤੌਲੀਏ, ਪਰ ਜਿਸ ਦਿਨ ਮਸ਼ੀਨ ਦੇ ਵਿੱਚ ਹੈ ਨਾ ਵਧੀਆ ਸਰਫ ਬਚਿਆ ਹੁੰਦਾ, ਆਪਾਂ ਕਹਿ ਨਹੀਂ ਦਿੰਦੇ ਤੌਲੀਏ ਸੁੱਟ ਦਿੰਦੇ ਹੈਗੇ ਪਰਾਂ ਧੋਤੇ ਜਾਣਗੇ, ਸਰਫ ਬਚੀ ਪਈ ਹੈ। ਅਤੇ ਉਦੋਂ ਆਪਾਂ ਸਾਰੇ ਤੌਲੀਏ ਜਿਹੜੇ ਇਕੱਠੇ ਸਿੱਟ ਦਿੰਦੇ ਹਾਂ ਹੈ ਨਾ ਮਸ਼ੀਨ ਦੇ ਵਿੱਚ। ਅਤੇ ਫਿਰ ਮੈਨੂੰ ਮੈਂ ਇਹ ਸੋਚਦੀ ਹੁੰਦੀ ਹਾਂ ਅਤੇ ਵੀ ਹੈ ਨਾ ਮੇਰੀ ਬਹੁਤ ਜਦਿਆਈ ਰਹਿੰਦੀ ਹੈ ਇਸ ਚੀਜ਼ ਪਿੱਛੇ ਵੀ ਫਿਰ ਤੁਹਾਨੂੰ ਮਸ਼ੀਨ ਦਾ ਹੈ ਨਾ ਫਿਰ ਤੌਲੀਏ ਅੱਡੋ ਅੱਡ ਲਾਏ ਦਾ ਕੀ ਫਾਇਦਾ ਹੋਇਆ ਜਦੋਂ ਤੌਲੀਏ ਇਕੱਠੇ ਸਿੱਟਣੇ ਨੇ। ਅਤੇ ਦੇਖੋ ਜੀ ਹੈ ਨਾ, ਕਦੇ ਵੀ ਤੌਲੀਏ ਆ ਜਿਹੜੇ ਇੱਕ ਦੂਜੇ ਦੇ ਨਾਲ ਨਹੀਂ ਧੋਣੇ ਚਾਹੀਦੇ, ਹਮੇਸ਼ਾ ਤੌਲੀਏ ਆ ਜਿਹੜੇ ਅੱਡੋ ਅੱਡ ਧੋਵੋ ਹੈ ਨਾ, ਕਿਉਂਕਿ ਜੇ ਅੱਡੋ ਅੱਡ ਤੌਲੀਏ ਲਾਏ ਹੋਏ ਆ ਤਾਂ ਤੌਲੀਏ ਨੂੰ ਜਿਹੜਾ ਅੱਡੋ ਅੱਡ ਧੋਵੋ ਅਤੇ ਕਦੇ ਵੀ ਤੌਲੀਆ ਜਿਹੜਾ ਖਾਰ 'ਚ ਨਹੀਂ ਧੋਣਾ ਚਾਹੀਦਾ ਗਾ। ਤੌਲੀਆ ਹਮੇਸ਼ਾ ਸਾਫ਼ ਪਾਣੀ ਦੇ ਵਿੱਚ ਪੈਲੀਆਂ ਦੇ ਵਿੱਚ ਧੋਵੋ ਅਤੇ ਫਿਰ ਹੀ ਜਿਹੜਾ ਤੌਲੀਆ ਅੱਡੋ ਅੱਡ ਰੱਖਣ ਦਾ ਫਾਇਦਾ, ਨਹੀਂ ਤਾਂ ਕੋਈ ਫਾਇਦਾ ਨਹੀਂ ਹੈਗਾ ਅੱਡੋ ਅੱਡ ਤੌਲੀਏ ਰੱਖਣ ਦਾ।
ਹਾਂਜੀ, ਬਾਕੀ ਇੱਕ ਗੱਲ ਹੋਰ, ਜਿਨ੍ਹਾਂ ਨੂੰ ਸਰਵਾਈਕਲ ਕਹਿ ਦਿੰਦੇ ਆ ਵੀ ਸਰਵਾਈਕਲ ਆ ਹੈ ਨਾ, ਉਹਨਾਂ ਨੂੰ ਹੱਥੀਂ ਕੱਪੜੇ ਧੋਣ ਦੇ ਬਹੁਤ ਜ਼ਿਆਦਾ ਫਾਇਦੇ ਨੇਗੇ, ਕਿਉਂਕਿ ਆਪਾਂ ਹੈ ਨਾ ਕਿੰਨਾ ਟਾਈਮ ਆਪਾਂ ਬੈਠੇ ਰਹਿੰਦੇ ਹੈਗੇ, ਫਿਰ ਆਪਣੀ ਬਾਹਾਂ ਦੀ ਐਕਸਰਸਾਈਜ਼ ਹੁੰਦੀ ਆ ਹੈ ਨਾ। ਅਤੇ ਆਪਾਂ ਜਦੋਂ ਨਿਚੋੜਦੇ ਹਾਂ ਉਦੋਂ ਬਾਹਾਂ ਕੱਪੜੇ ਨੂੰ, ਉਦੋਂ ਬਾਹਾਂ ਦੀ ਐਕਸਰਸਾਈਜ਼ ਹੁੰਦੀ ਹੈ। ਅਤੇ ਇਸ ਤਰ੍ਹਾਂ ਜਿਹੜੇ ਸਰਵਾਈਕਲ ਦੀ ਬਿਮਾਰੀ ਲਈ ਹੱਥੀਂ ਕੱਪੜੇ ਧੋਣੇ ਬਹੁਤ ਜ਼ਿਆਦਾ ਗੁਣਾਕਾਰੀ ਨੇ। ਅਤੇ ਬਾਕੀ ਹੈ ਨਾ ਸਰੀਰ ਵਧੀਆ ਰਹਿੰਦਾ ਜੀ, ਉਹੋ ਜਿਹੀ ਹੋ ਜਾਂਦਾ, ਕੋਈ ਕੰਮਾਂ ਨੂੰ ਵੇਲਾ ਨਹੀਂ ਹੁੰਦਾ, ਕੋਈ ਕਵੇਲਾ ਨਹੀਂ ਹੁੰਦਾ ਗਾ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੁਸੀਂ ਕੱਪੜੇ ਹੱਥੀਂ ਧੋਣੇ ਹੋ ਜਾਂ ਮਸ਼ੀਨ ਦੇ ਵਿੱਚ, ਅਤੇ ਕੱਪੜੇ ਤੁਹਾਨੂੰ ਹੱਥੀਂ ਧੋਣੇ ਵਧੀਆ ਲੱਗਦੇ ਆ ਜਾਂ ਮਸ਼ੀਨ ਦੇ ਵਿੱਚ। ਅਤੇ ਹਾਂਜੀ, ਇੱਥੇ ਆਪਣੇ ਕੈਮਰਾਮੈਨ ਨੂੰ ਵੀਡੀਓ ਵੀਡੀਓ ਬਣਾਉਂਦੇ ਨੂੰ ਪਤਾ ਨਹੀਂ ਕੀ ਹੋ ਜਾਂਦਾ, ਇੱਥੇ ਉਹਨਾਂ ਨੇ ਵੀਡੀਓ ਕਰ ਦਿੱਤੀ ਹੈ ਛੋਟੀ। ਅਤੇ ਇੱਥੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ ਹੈ ਨਾ ਵੀ ਇਹ ਨਹੀਂ ਹੈਗਾ ਵੀ ਆਪਾਂ ਇਕੱਲੇ ਪਾਉਣ ਵਾਲੇ ਕੱਪੜੇ ਹੱਥੀਂ ਧੋਣੇ ਆ, ਅਤੇ ਆਪਾਂ ਜਿਹੜੇ ਕੰਬਲ ਕੁੰਬਲ ਹੁੰਦੇ ਆ, ਜਿਹੜੇ ਮੋਟੇ ਕੱਪੜੇ ਹੈਗੇ, ਅਤੇ ਉਹ ਵੀ ਹੱਥੀਂ ਹੀ ਧੋਣੇ ਹੈਗੇ। ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਮੈਂ ਕੰਬਲ ਕੁੱਟ ਰਹੀ ਹਾਂ ਇਹ ਹੈਗਾ ਜੀ ਸਿੰਗਲ ਮੰਜੇ ਵਾਲਾ ਕੰਬਲ ਹੈ ਇਹ। ਅਤੇ ਜਿਹੜਾ ਉੱਧਰ ਟੱਬ ਦੇ ਵਿੱਚ ਭਿਉਂਤਾ ਪਿਆ ਤੁਸੀਂ ਦੇਖ ਸਕਦੇ ਹੋ, ਉਹ ਹੈਗਾ ਜੀ ਬੈੱਡਾਂ ਵਾਲਾ ਕੰਬਲ। ਦੋਨੋਂ ਕੰਬਲ ਹੀ ਜਿਹੜੇ ਆਪਾਂ ਹੱਥੀਂ ਧੋਵਾਂਗੇ। ਸਵੇਰੇ ਇਹਨਾਂ ਨੂੰ ਮੈਂ ਸਾਬਣ ਦੇ ਵਿੱਚ ਜਿਹੜਾ ਹੈ ਨਾ ਸਰਫ ਦੇ ਵਿੱਚ ਭਿਉਂ ਕੇ ਰੱਖਤਾ ਸੀ, ਅਤੇ ਹੁਣ ਇਹ ਬਿਲਕੁਲ ਨਿਖਰੇ ਪਏ ਨੇਗੇ। ਆਪਣੇ ਆਪ ਜਿਹੜਾ ਹੈ ਨਾ ਇਹਨਾਂ ਨੂੰ ਲੱਤਾਂ ਦੇ ਨਾਲ, ਪੈਰਾਂ ਦੇ ਨਾਲ ਜਿਹੜਾ ਆਪਾਂ ਕਰ ਦਿੱਤਾ ਹੈਗਾ ਜੀ ਹੈ ਨਾ ਲੋਟ, ਅਤੇ ਪੈਰਾਂ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਆਪਾਂ ਲੱਤੜ ਦਿੱਤਾ ਗਾ। ਅਤੇ ਇਸ ਤਰ੍ਹਾਂ ਜਿਹੜੇ ਆਪਾਂ ਹੈ ਨਾ ਬਹੁਤ ਐਕਸਰਸਾਈਜ਼ ਹੁੰਦੀ ਹੈ ਜੀ, ਬਹੁਤ ਜ਼ਿਆਦਾ ਹੱਥੀਂ ਕੱਪੜੇ ਧੋਣੇ ਬਹੁਤ ਜ਼ਿਆਦਾ ਵਧੀਆ ਲੱਗਦੇ ਹੈਗੇ ਮੈਨੂੰ ਤਾਂ। ਅਤੇ ਮੈਨੂੰ ਮਸ਼ੀਨ ਬਿਲਕੁਲ ਵੀ ਲੱਜਤ ਵਾਲੀ ਗੱਲ ਨਹੀਂ ਲੱਗਦੀ, ਮਸ਼ੀਨ ਦਾ ਮੈਨੂੰ ਬਿਲਕੁਲ ਵੀ ਇੱਕ ਪਰਸੈਂਟ ਵੀ ਲਾਹਾ ਨਹੀਂ ਹੈਗਾ। ਇੱਕ ਹਾਂਜੀ ਸੁਕਾਉਣ ਵਾਲੀ ਚੀਜ਼ ਬਹੁਤ ਵਧੀਆ ਹੈਗੀ, ਉਹ ਵੀ ਸਿਆਲਾਂ ਦੇ ਵਿੱਚ। ਅਤੇ ਮੈਂ ਕਈ ਵਾਰ ਘਰੇ ਵੀ ਕਹਿੰਦੀ ਹੁੰਦੀ ਹਾਂ ਵੀ ਜੇ ਕਿਤੇ ਮੈਨੂੰ ਇਕੱਲੀ ਸੁਕਾਉਣ ਵਾਲੀ ਮਿਲ ਜੇ ਨਾ ਮਸ਼ੀਨ, ਮੈਂ ਤਾਂ ਇਕੱਲੀ ਸੁਕਾਉਣ ਵਾਲੀ ਲਿਆ ਕੇ ਰੱਖਾਂ, ਅਤੇ ਇਹ ਤੋਂ ਐਡੇ ਵੱਡੇ ਤੋਂ ਕੀ ਕਰਾਉਣਾ। ਬਾਕੀ ਸਰੀਰ ਉਹੋ ਜਿਹੀ ਹੋ ਜਾਂਦਾ ਹੈ ਨਾ ਜੀ, ਜਿਹੇ ਜਿਹੇ ਆਪਾਂ ਕੰਮਾਂ 'ਤੇ ਲਾ ਲੈਂਦੇ ਹਾਂ, ਅਤੇ ਉਨੇ ਸੋਹਲ ਸਰੀਰ ਹੋਈ ਜਾਂਦੇ ਨੇਗੇ। ਅਤੇ ਹਾਂ ਬਾਕੀ ਹੈ ਨਾ ਹੁਣ ਗਿਆਰਾਂ ਵਜੇ ਨੂੰ ਆਪਾਂ ਫਿਰ ਵੀ ਅੰਦਰ ਵੜੀ ਜਾਂਦੇ ਹਾਂ ਜੀ ਹੈ ਨਾ। ਅਤੇ ਕੰਮ ਆਪਣੇ ਵੀ ਜਿਹੜੀਆਂ ਭੈਣਾਂ ਮਸ਼ੀਨ ਨਾਲ ਧੋਂਦੀਆਂ ਨੇ ਉਹਨਾਂ ਨਾਲ ਹੀ ਨਾਲ ਨੂੰ ਹੀ ਜਿਹੜੇ ਹੋ ਜਾਂਦੇ ਨੇਗੇ। ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੁਹਾਨੂੰ ਮੇਰੇ ਹੱਥੀਂ ਕੱਪੜੇ ਧੋਣ ਦਾ ਤਰੀਕਾ ਕਿਵੇਂ ਲੱਗਿਆ ਹੈ ਨਾ, ਜਾਂ ਮੈਨੂੰ ਹੱਥੀਂ ਧੋਣੇ ਚਾਹੀਦੇ ਆ ਜਾਂ ਮਸ਼ੀਨ ਵਰਤਣੀ ਚਾਹੀਦੀ ਹੈ, ਜ਼ਰੂਰ ਦੱਸਿਓ। ਅਤੇ ਬਾਕੀ ਮੈਨੂੰ ਆਪਣੇ ਕੰਮ ਜਿਹੜੇ ਆ ਹੱਥੀਂ ਹਮੇਸ਼ਾ ਆਪਣੇ ਹੱਥੀਂ ਕਰਨੇ ਹੀ ਵਧੀਆ ਲੱਗਦੇ ਨੇਗੇ ਹੈ ਨਾ। ਅਤੇ ਮੈਂ ਕਿਸੇ ਵੀ ਚੀਜ਼ ਦਾ ਸਹਾਰਾ ਲੈਣਾ ਬਹੁਤ ਘੱਟ ਪਸੰਦ ਕਰਦੀ ਹਾਂ ਜੀ ਹੈ ਨਾ। ਅਤੇ ਕਿਉਂਕਿ ਹੁਣ ਕਿਹੜਾ ਆਪਾਂ ਖੇਤ ਬੰਨੇ ਜਾਣਾ ਜੀ, ਕਿਹੜਾ ਹੈ ਨਾ, ਇਸ ਤਰ੍ਹਾਂ ਸਾਰਾ ਦਿਨ ਪੈ ਕੇ ਤਾਂ ਦਿਨ ਵੀ ਨਹੀਂ ਨਿਕਲਦਾ ਹੈਗਾ ਗਾ। ਅਤੇ ਵਧੀਆ ਹੈ ਨਾ ਆਪਦਾ ਕੰਮ ਧੰਦੇ ਲੱਗੇ ਰਹਿਣੇ ਹੈਗੇ, ਅਤੇ ਵਧੀਆ ਜਿਹੜਾ ਹੈ ਨਾ ਉਸੇ ਟਾਈਮ ਨਾਲ ਹੀ ਤੁਹਾਨੂੰ ਦੱਸਿਆ ਆਪਾਂ ਕੰਮ ਕਰ ਲੈਂਦੇ ਹਾਂ, ਉਸੇ ਟਾਈਮ ਨਾਲ ਹੀ ਜਿਹੜੇ ਮਸ਼ੀਨ ਵਰਤਦੀਆਂ ਨੇ ਭੈਣਾਂ ਉਹ ਕੰਮ ਕਰਦੀਆਂ ਨੇਗੀਆਂ। ਅਤੇ ਲਓ ਜੀ, ਉਨੀ ਹੀ ਸਮਾਂ ਦੀ ਮਸ਼ੀਨ ਨਾਲੋਂ ਜ਼ਿਆਦਾ ਚੰਗੇ ਕੰਬਲ ਜਿਹੜੇ ਨਿਖਰੇ ਨੇਗੇ।
ਸਰਵਾਈਕਲ ਵਾਲੇ ਆ ਭੈਣਾਂ ਨੂੰ ਤਾਂ ਜ਼ਰੂਰ ਹੱਥੀਂ ਧੋਣੇ ਚਾਹੀਦੇ ਆ ਜੀ ਲੀੜੇ, ਹੈ ਨਾ। ਬਾਕੀ ਅੱਜ ਕੱਲ੍ਹ ਚਲੋ ਸਰੀਰ ਹੋ ਗਏ ਨੇ ਜੀ ਸੋਹਲ, ਹੈ ਨਾ, ਹੱਥੀਂ ਕੱਪੜੇ ਧੋਣੇ ਲੱਗਦੇ ਨੇ ਔਖੇ, ਇਹ ਗੱਲ ਤਾਂ ਹੈਗੀ ਹੈਗੀ। ਚਲੋ ਠੀਕ ਹੈ ਜੀ, ਧੰਨਵਾਦ।